ਇੱਕ ਰਾਜੇ ਨੇ ਰੱਬ ਦੀ ਬਹੁਤ ਜ਼ਿਆਦਾ ਭਗਤੀ ਕੀਤੀ ਤੇ ਭਗਤੀ ਤੋਂ ਖੁਸ਼ ਹੋ ਕੇ ਹੁਣ ਰਾਜੇ ਦੇ ਕੋਲ ਰੱਬ ਪ੍ਰਗਟ ਹੋ ਗਿਆ। ਰੱਬ ਕਹਿੰਦਾ, ਦੱਸ ਕੀ ਚਾਹੀਦਾ, ਮੰਗ ਜੋ ਮੰਗਣਾ। ਰਾਜਾ ਕਹਿੰਦਾ, ਰੱਬ ਜੀ ਜ਼ਿਆਦਾ ਤਾਂ ਕੁਛ ਨਹੀਂ ਚਾਹੀਦਾ, ਬਸ ਪੰਜ ਮੋਹਰਾਂ ਮੈਨੂੰ ਹਰ ਰੋਜ਼ ਦੇ ਦਿਆ ਕਰੋ, ਬਸ ਮੈਂ ਸੁੱਤਾ ਰਹਾਂ, ਮੇਰੇ ਸਿਰਹਾਣੇ ਪੰਜ ਮੋਹਰਾਂ ਰੱਖ ਦਿਆ ਕਰੋ। ਰੱਬ ਕਹਿੰਦਾ, ਠੀਕ ਹੈ, ਆ ਜਾਣਗੀਆਂ। ਇਹ ਕਹਿ ਕੇ ਰੱਬ ਉੱਥੋਂ ਚਲਾ ਗਿਆ। ਲਓ ਜੀ, ਹੁਣ ਰਾਜਾ ਹਰ ਰੋਜ਼ ਸੌ ਜਾਂਦਾ ਤੇ ਕੋਈ ਕੰਮ ਨਹੀਂ ਕਰਦਾ ਤੇ ਪੰਜ ਮੋਹਰਾਂ ਜਿਹੜੀਆਂ ਹਰ ਰੋਜ਼ ਸਵੇਰੇ ਉਹਦੇ ਸਿਰਹਾਣੇ ਪਈਆਂ ਹੁੰਦੀਆਂ। ਰਾਜਾ ਬਹੁਤ ਖੁਸ਼ ਹੈ, ਹਰ ਰੋਜ਼ ਸੌ ਜਾਂਦਾ, ਪੰਜ ਮੋਹਰਾਂ ਆ ਜਾਂਦੀਆਂ। ਰਾਜਾ ਕਹਿੰਦਾ, ਹੁਣ ਆਪਾਂ ਨੂੰ ਕੋਈ ਕੰਮਕਾਰ ਕਰਨ ਦੀ ਲੋੜ ਨਹੀਂ, ਆਪਾਂ ਨੂੰ ਕੁਛ ਕਰਨ ਦੀ ਲੋੜ ਨਹੀਂ। ਸੁੱਤਾ ਰਹਿੰਦਾ, ਸੁੱਤਾ ਰਹਿੰਦਾ, ਉਹ ਤਾਂ ਬਸ ਹਰ ਰੋਜ਼ ਸੁੱਤਾ ਰਹਿੰਦਾ। ਬਾਕੀ ਸਾਰੇ ਕੰਮ ਧੰਦੇ ਉਹਨੇ ਫਿਰਨਾ ਤੁਰਨਾ ਜਮਾਂ ਹੀ ਛੱਡਤਾ। ਕਹਿੰਦਾ, ਹੁਣ ਆਪਾਂ ਨੂੰ ਲੋੜ ਹੀ ਨਹੀਂ ਕੋਈ ਕੰਮ ਕਰਨ ਦੀ, ਰੱਬ ਦਈ ਤਾਂ ਜਾਂਦਾ। ਲਓ ਜੀ, ਹੁਣ ਪੰਜ ਮੋਹਰਾਂ ਹਰ ਰੋਜ਼ ਆਉਣ ਲੱਗ ਗਈਆਂ। ਰਾਜਾ ਮੰਜੇ ਤੇ ਪੈ ਗਿਆ। ਹੁਣ ਮੰਜਾ ਕਹਿੰਦੇ ਜੇ ਮੰਜੇ ਤੇ ਪੈ ਜਾਓ, ਮੰਜਾ ਆਪਣੇ ਵਰਗਾ ਬਣਾ ਲੈਂਦਾ। ਹੌਲੀ ਹੌਲੀ ਰਾਜਾ ਬਿਮਾਰ ਹੋਣ ਲੱਗ ਗਿਆ। ਰਾਜਾ ਤਾਂ ਸੁੱਕਣਾ ਸ਼ੁਰੂ ਹੋ ਗਿਆ ਪੈ ਪੈ ਕੇ। ਰਾਜਾ ਕਹਿੰਦਾ ਵੀ ਮੈਨੂੰ ਹੋਈ ਕੀ ਜਾ ਰਿਹਾ। ਥੋੜਾ ਟਾਈਮ ਲੰਘਿਆ ਜੀ, ਮੋਹਰਾਂ ਤਾਂ ਆਣੀਆਂ ਸ਼ੁਰੂ ਹੋ ਗਈਆਂ, ਪਰ ਰਾਜਾ ਜਿਹੜਾ ਜਮਾਂ ਹੀ ਮੰਜੇ ਤੇ ਪੈ ਗਿਆ। ਹੁਣ ਇੰਨਾ ਕੁ ਰਾਜਾ ਬੇਚੈਨ ਰਹਿਣ ਲੱਗਿਆ ਕਿ ਰਾਜੇ ਨੂੰ ਰਾਤ ਨੂੰ ਨੀਂਦ ਆਉਣੀ ਬੰਦ ਹੋ ਗਈ। ਜਦੋਂ ਰਾਜੇ ਨੂੰ ਇੱਕ ਦੋ ਚਾਰ ਦਿਨ, ਹਫ਼ਤਾ, ਦਸ ਦਿਨ, ਮਹੀਨਾ, ਦੋ ਮਹੀਨਾ ਲੰਘਿਆ, ਨੀਂਦ ਹੀ ਨਾ ਆਵੇ, ਤਾਂ ਹੁਣ ਰਾਜਾ ਬਹੁਤ ਜ਼ਿਆਦਾ ਬੇਚੈਨ ਰਹਿਣ ਲੱਗ ਗਿਆ। ਰਾਜਾ ਇੰਨਾ ਕੁ ਡਿਪਰੈਸ਼ਨ 'ਚ ਜਾਣ ਲੱਗ ਗਿਆ, ਇੰਨਾ ਕੁ ਪਰੇਸ਼ਾਨ ਹੋ ਗਿਆ ਕਿ ਹੁਣ ਉਸਨੇ ਸਾਰੇ ਕਿਤੇ ਢੰਡੋਰਾ ਫੇਰਤਾ ਕਿ ਜਿਹੜਾ ਮੈਨੂੰ ਨੀਂਦ ਲਿਆ ਦੇਵੇ ਵੈਦ ਹਕੀਮ, ਮੈਂ ਉਹਨੂੰ ਮੂੰਹ ਮੰਗੀ ਕੀਮਤ ਦੇਵਾਂਗਾ, ਮੈਂ ਉਹਨੂੰ ਮੂੰਹ ਮੰਗਿਆ ਇਨਾਮ ਦੇਵਾਂਗਾ। ਤੇ ਰਾਜੇ ਨੇ ਸਾਰੇ ਪਾਸੇ ਢੰਡੋਰਾ ਫੇਰਤਾ ਕਿ ਜੇ ਕੋਈ ਮੈਨੂੰ ਨੀਂਦ ਲਿਆ ਦੇਵੇ ਤਾਂ ਮੈਂ ਉਹਨੂੰ ਮੂੰਹ ਮੰਗੀ ਕੀਮਤ ਦੇਵਾਂ। ਪਰ ਸਾਰੇ ਵੈਦ ਹਕੀਮ ਹੱਥ ਖੜੇ ਕਰ ਗਏ, ਕਿਉਂਕਿ ਉਹਨਾਂ ਨੂੰ ਤਾਂ ਪਤਾ ਹੀ ਸੀ ਕਿ ਰਾਜਾ ਕੰਮ ਤਾਂ ਕਰਦਾ ਨਹੀਂ, ਹੁਣ ਨੀਂਦ ਕਿੱਥੋਂ ਆਊਗੀ। ਸੋ ਜਦੋਂ ਸਾਰਿਆਂ ਨੇ ਹੱਥ ਖੜੇ ਕਰਤੇ, ਇਹ ਢੰਡੋਰਾ ਜਿਹੜਾ ਪਿੱਟਿਆ, ਇਹ ਕਿਤੇ ਜਾ ਕੇ ਇੱਕ ਜੱਟ ਨੇ ਸੁਣ ਲਿਆ। ਹੁਣ ਇੱਕ ਜੱਟ ਖੇਤ 'ਚ ਕੰਮ ਕਰਦਾ ਕਰਦਾ ਰਾਜੇ ਕੋਲ ਆਇਆ, ਕਹਿੰਦਾ ਇਹ ਕਿਹੜੀ ਵੱਡੀ ਗੱਲ ਆ, ਰਾਜੇ ਨੂੰ ਨੀਂਦ ਮੈਂ ਲਿਆ ਦੂੰ। ਆ ਗਿਆ ਜੀ ਰਾਜ ਦਰਬਾਰ 'ਚ। ਆ ਕੇ ਕਹਿੰਦਾ, ਰਾਜਾ ਸਾਹਿਬ ਤੁਹਾਨੂੰ ਮੈਂ ਨੀਂਦ ਲਿਆ ਸਕਦਾ। ਰਾਜਾ ਕਹਿੰਦਾ, ਠੀਕ ਹੈ, ਜੇ ਤੂੰ ਮੈਨੂੰ ਨੀਂਦ ਲਿਆ ਦੇਵੇਂ ਨਾ, ਮੈਂ ਤੈਨੂੰ ਮੂੰਹ ਮੰਗਾ ਇਨਾਮ ਦੇਵਾਂ। ਜੱਟ ਕਹਿੰਦਾ, ਇਹ ਕਿਹੜੀ ਵੱਡੀ ਗੱਲ ਹੈ, ਚੱਲ ਮੇਰੇ ਨਾਲ। ਕਹਿੰਦਾ, ਇਹ ਕੱਪੜੇ ਬਦਲ ਲੈ, ਆਮ ਕੱਪੜੇ ਪਾ ਲੈ। ਚਲੋ ਜੀ, ਰਾਜੇ ਦੇ ਕੱਪੜੇ ਬਦਲਵਾ ਕੇ ਰਾਜੇ ਨੂੰ ਆਪਣੇ ਨਾਲ ਲੈ ਗਿਆ ਤੇ ਲੈ ਗਿਆ ਖੇਤਾਂ ਦੇ ਵਿੱਚ। ਜੱਟ ਨੇ ਹੁਣ ਰਾਜੇ ਨੂੰ ਇੱਕ ਕਹੀ ਦਿੱਤੀ, ਕਹਿੰਦੇ ਆ ਫੜ ਕਹੀ, ਤੂੰ ਖੂਹ ਪੁੱਟਣਾ, ਇੱਥੇ ਉਦੋਂ ਤੱਕ ਖੂਹ ਪੁੱਟੀ ਜਾ ਜਦੋਂ ਤੱਕ ਥੱਲੋਂ ਪਾਣੀ ਨਹੀਂ ਨਿਕਲਦਾ।
ਰਾਜਾ ਕਹਿੰਦਾ, ਅੱਛਾ। ਹੁਣ ਲੱਗ ਗਿਆ ਜੀ ਰਾਜਾ, ਖੂਹ ਪੱਟੀ ਜਾਵੇ। ਰਾਜੇ ਦਾ ਤਾਂ ਬੁਰਾ ਹਾਲ, ਉਹ ਤਾਂ ਥੱਕ ਗਿਆ ਬੁਰੀ ਤਰ੍ਹਾਂ। ਤੇ ਜੱਟ ਕਹਿੰਦਾ, ਜਦੋਂ ਤੱਕ ਪਾਣੀ ਨਹੀਂ ਨਿਕਲਦਾ ਖੂਹ ਚੋਂ, ਉਦੋਂ ਤੱਕ ਬੈਠਣਾ ਨਹੀਂ ਹੈਗਾ, ਇਹ ਮੇਰਾ ਹੁਕਮ ਹੈ। ਜੇ ਤੈਨੂੰ ਤੂੰ ਚਾਹੁੰਦਾ ਹੈ ਨਾ ਵੀ ਤੈਨੂੰ ਨੀਂਦ ਆਵੇ, ਬਸ ਤੂੰ ਇੱਥੇ ਲੱਗਿਆ ਰਹਿਣਾ, ਜਦੋਂ ਤੱਕ ਮੈਂ ਨਹੀਂ ਰੋਕਦਾ ਤੂੰ ਰੁਕਣਾ ਨਹੀਂ ਹੈਗਾ, ਮੇਰੇ ਆਉਂਦੇ ਨੂੰ ਪਾਣੀ ਕੱਢ ਲੈ। ਹੁਣ ਲਓ ਜੀ, ਰਾਜਾ ਲੱਗ ਗਿਆ ਖੂਹ ਪੁੱਟਣ, ਪੁੱਟੀ ਜਾਂਦਾ, ਮਿੱਟੀ ਦੇ ਢੇਰ ਲਾਈ ਜਾਂਦਾ, ਪੁੱਟੀ ਜਾਂਦਾ, ਮਿੱਟੀ ਦੇ ਢੇਰ ਲਾਈ ਜਾਂਦਾ। ਹੁਣ ਪਾਣੀ ਕਿੱਥੇ ਆਵੇ? ਰਾਜਾ ਤਾਂ ਹੱਫ ਗਿਆ, ਉਹਦਾ ਤਾਂ ਬੁਰਾ ਹਾਲ ਹੋ ਗਿਆ। ਇੰਨਾ ਕੁ ਥੱਕ ਗਿਆ ਉਹ, ਇੰਨਾ ਕੁ ਥੱਕ ਗਿਆ, ਥੱਕ ਥੱਕ ਕੇ ਕਦੋਂ ਮਿੱਟੀ ਦੇ ਢੇਰ ਤੇ ਰਾਜੇ ਨੇ ਕਹੀ ਸੁੱਟਤੀ ਤੇ ਆਪ ਉੱਥੇ ਸੌਂ ਗਿਆ, ਉਹਨੂੰ ਪਤਾ ਹੀ ਨਹੀਂ ਰਿਹਾ। ਤੇ ਹੁਣ ਜਦੋਂ ਜੱਟ ਆਇਆ ਆਥਣੇ ਗੇੜਾ ਮਾਰਨ, ਉਹ ਦੇਖਦਾ ਕਿ ਰਾਜਾ ਤਾਂ ਆਰਾਮ ਨਾਲ ਸੁੱਤਾ ਪਿਆ। ਉਹਨੂੰ ਕਹਿੰਦਾ, ਰਾਜਾ ਸਾਹਿਬ ਉੱਠੋ, ਪਾਣੀ ਤਾਂ ਹਲੇ ਆਇਆ ਨਹੀਂ, ਤੁਸੀਂ ਪਹਿਲਾਂ ਸੌਂ ਗਏ। ਉਹਨੇ ਬੜੀ ਗਹਿਰੀ ਨੀਂਦ ਚੋਂ ਰਾਜੇ ਨੂੰ ਜਗਾਇਆ। ਰਾਜਾ ਕਹਿੰਦਾ, ਬਈ ਹੁਣ ਮੈਂ ਤਾਂ ਇੰਨਾ ਥੱਕ ਗਿਆ, ਹੁਣ ਮੈਂ ਆਰਾਮ ਵੀ ਤਾਂ ਕਰਨਾ। ਰਾਜਾ ਕਹਿੰਦਾ ਵੀ ਮੈਨੂੰ ਥੋੜ੍ਹਾ ਜਿਹਾ ਆਰਾਮ ਕਰ ਲੈਣ ਦੇ। ਜੱਟ ਕਹਿੰਦਾ, ਨਾ, ਪਹਿਲਾਂ ਖੂਹ ਚੋਂ ਪਾਣੀ ਕੱਢ। ਰਾਜਾ ਕਹਿੰਦਾ, ਬਸ ਰਹਿਣ ਦੇ, ਕਹਿੰਦਾ ਮੈਨੂੰ ਤਾਂ ਨੀਂਦ ਆ ਗਈ ਹੁਣ। ਤੇ ਫਿਰ ਰਾਜਾ ਸਾਰੀ ਗੱਲ ਸਮਝ ਗਿਆ ਕਿ ਮੈਨੂੰ ਨੀਂਦ ਕਿਉਂ ਨਹੀਂ ਆਉਂਦੀ। ਜੱਟ ਨੇ ਕਿਹਾ, ਦੇਖ ਤੂੰ ਹਰ ਰੋਜ਼ ਵਿਹਲਾ ਰਹਿਣਾ, ਵਿਹਲੇ ਬੰਦੇ ਨੂੰ ਨੀਂਦ ਕਿੱਥੇ ਆਉਂਦੀ ਆ? ਜੇ ਤੂੰ ਕੰਮ ਕਰੇ, ਤੂੰ ਥੱਕੇ, ਤੇਰਾ ਸਰੀਰ ਚੱਲੇ, ਤੈਨੂੰ ਤਾਂ ਹੀ ਨੀਂਦ ਆਊਗੀ। ਸੋ ਰਾਜੇ ਨੂੰ ਉਹਨੇ ਸਾਰੀ ਗੱਲ ਸਮਝਾਈ ਤੇ ਰਾਜੇ ਨੇ ਫਿਰ ਉਹਨੂੰ ਮੂੰਹ ਮੰਗਿਆ ਇਨਾਮ ਦਿੱਤਾ। ਲਓ ਜੀ ਦੋਸਤੋ, ਇਹ ਗੱਲ ਜਿਹੜੇ ਬੰਦੇ ਕਹਿੰਦੇ ਨੇ ਨਾ, ਅਸੀਂ ਵੀ ਕਈ ਵਾਰੀ ਕਹਿੰਦੇ ਆ ਵੀ ਰੱਬ ਤੂੰ ਐਦਾਂ ਹੀ ਪੈਸੇ ਦੇ ਦੇ, ਸਾਨੂੰ ਕੋਈ ਕੰਮ ਨਾ ਕਰਨਾ ਪਵੇ। ਸੋ ਜੇ ਰੱਬ ਐਦਾਂ ਪੈਸੇ ਦੇਣ ਲੱਗ ਜਾਵੇ ਸਾਨੂੰ, ਵੈਸੇ ਰੱਬ ਕੀ ਨਹੀਂ ਕਰ ਸਕਦਾ, ਜੇ ਉਹ ਸਾਨੂੰ ਸਾਰਾ ਕੁਝ ਦੇ ਸਕਦਾ, ਅੰਗ ਪੈਰ ਦੇ ਸਕਦਾ, ਸਾਨੂੰ ਤਾਕਤ ਦੇ ਸਕਦਾ, ਹਿੰਮਤ ਦੇ ਸਕਦਾ, ਦਿਮਾਗ ਦੇ ਸਕਦਾ, ਹੈ ਨਾ, ਫਿਰ ਉਹ ਸਾਨੂੰ ਬਿਨਾਂ ਕਮਾਏ ਤੋਂ ਪੈਸਾ ਵੀ ਦੇ ਸਕਦਾ। ਪਰ ਰੱਬ ਕਿਉਂ ਨਹੀਂ ਦਿੰਦਾ? ਐਸੇ ਕਰਕੇ ਨਹੀਂ ਦਿੰਦਾ। ਜੇ ਸਾਨੂੰ ਐਦਾਂ ਹੀ ਪੈਸੇ ਮਿਲਣ ਜਾਣ, ਮਿਲਣ ਲੱਗ ਜਾਣ, ਤਾਂ ਫਿਰ ਅਸੀਂ ਤਾਂ ਆਲਸੀ ਹੋ ਜਾਈਏ, ਆਲਸੀ ਹੋ ਕੇ ਅਸੀਂ ਮੰਜੇ ਤੇ ਪਏ ਰਹੀਏ ਤੇ ਸਾਨੂੰ ਤਾਂ ਤਰ੍ਹਾਂ ਤਰ੍ਹਾਂ ਦੀਆਂ ਬਿਮਾਰੀਆਂ ਲੱਗ ਜਾਣ, ਸਾਨੂੰ ਨੀਂਦ ਵੀ ਨਹੀਂ ਆਉਣੀ, ਫਿਰ ਤਾਂ ਸਾਡਾ ਵੀ ਰਾਜੇ ਵਰਗਾ ਹਾਲ ਹੋਵੇ। ਇਸ ਕਰਕੇ ਰੱਬ ਨੇ ਸਾਰਿਆਂ ਨੂੰ ਕੰਮ ਧੰਦੇ ਤੇ ਲਾਇਆ ਹੋਇਆ। ਸੋ ਜਿਹੜੇ ਵਧੀਆ ਕੰਮਕਾਰ, ਅਸੀਂ ਕਹਿੰਦੇ ਆ ਨਾ ਵੀ ਲੈ ਉਹ ਫਲਾਣੇ ਲੋਕ ਇੰਨਾ ਕੰਮ ਕਰਦੇ ਨੇ, ਮਜ਼ਦੂਰ ਇੰਨਾ ਕੰਮ ਕਰਦੇ ਨੇ, ਹਨਾ, ਅਸੀਂ ਆਮ ਕਹਿ ਦਿੰਦੇ ਆ ਉਹਨਾਂ ਨੂੰ ਕੋਈ ਬਿਮਾਰੀ ਨਹੀਂ। ਬਿਮਾਰੀ ਕਿੱਥੋਂ ਲੱਗੂਗੀ? ਬਿਮਾਰੀ ਕਿੱਥੋਂ ਲੱਗੂਗੀ ਉਹਨਾਂ ਨੂੰ? ਕਿਉਂਕਿ ਉਹਨਾਂ ਦੇ ਸਰੀਰ ਦੀ ਜਿਹੜੀ ਵਰਜਿਸ਼ ਹੈ ਉਹ ਦਿਨ ਰਾਤ ਤਾਂ ਹੁੰਦੀ ਰਹਿੰਦੀ ਆ। ਅਸੀਂ ਆਲਸੀ ਬਣ ਚੁੱਕੇ ਹਾਂ।
ਠੀਕ ਹੈ, ਸਾਨੂੰ ਬਿਮਾਰੀਆਂ ਤਾਂ ਲੱਗਦੀਆਂ ਨੇ। ਪਹਿਲੇ ਟਾਈਮ 'ਚ ਸੌ ਸੌ ਕੰਮ ਹੁੰਦੇ ਸੀ, ਅਸੀਂ ਹੱਥਾਂ ਨਾਲ ਪੀਹਣਾ ਕਰਦੇ ਸੀ, ਚੱਕੀਆਂ ਸਾਡੇ ਤੋਂ ਗਈਆਂ। ਅਸੀਂ ਹੱਥਾਂ ਨਾਲ ਕੱਪੜੇ ਧੋਂਦੇ ਸੀ, ਮਸ਼ੀਨਾਂ ਆ ਗਈਆਂ, ਉਹ ਸਾਡੀ ਵਰਜਿਸ਼ ਗਈ। ਠੀਕ ਹੈ ਜੀ, ਹੋਰ ਬਥੇਰੇ ਕੰਮ ਨੇ ਜਿਹੜੇ ਅਸੀਂ ਪਹਿਲਾਂ ਹੱਥਾਂ ਨਾਲ ਕਰਦੇ ਸੀ, ਹੁਣ ਤਾਂ ਅਸੀਂ ਜਮਾਂ ਆਲਸੀ ਹੁੰਦੇ ਜਾ ਰਹੇ ਹਾਂ। ਅਸੀਂ ਮਸ਼ੀਨ ਦਾ ਬਟਨ ਦੱਬਦੇ ਹਾਂ ਜੀ, ਮਸਾਲਾ ਵੀ ਪਹਿਲਾਂ ਅਸੀਂ ਕੁੰਡੀ ਸੋਟੇ ਨਾਲ ਕੁੱਟਦੇ ਸੀ, ਹੁਣ ਅਸੀਂ ਮਿਕਸੀ ਦਾ ਬਟਨ ਦੱਬਦੇ ਹਾਂ ਜੀ, ਇੱਕ ਮਿੰਟ 'ਚ ਮਸਾਲਾ ਰੈਡੀ। ਸਾਡੀ ਤਾਂ ਵਰਜਿਸ਼ ਜਮਾਂ ਗਈ। ਸੋ ਇਸ ਕਰਕੇ ਰੱਬ ਨੇ ਸਾਨੂੰ ਸਾਰਿਆਂ ਨੂੰ ਕੰਮ ਧੰਦੇ ਲਾਇਆ ਹੋਇਆ ਤਾਂ ਕਿ ਸਾਡਾ ਸਰੀਰ ਚੱਲਦਾ ਰਹੇ ਤੇ ਅਸੀਂ ਤੰਦਰੁਸਤ ਰਹੀਏ। ਨਹੀਂ ਰੱਬ ਸਾਨੂੰ ਬਿਨਾਂ ਕੀਤਿਆਂ ਵੀ ਪੈਸਾ ਦੇ ਸਕਦਾ ਸੀ। ਲਓ ਜੀ, ਵੀਡੀਓ ਵਧੀਆ ਲੱਗੇ ਤਾਂ ਸ਼ੇਅਰ ਕਰ ਦਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿਵੇਂ ਲੱਗੀ। ਬਾਕੀ ਜਿਨ੍ਹਾਂ ਨੇ ਫੋਲੋ ਨਹੀਂ ਕੀਤਾ, ਉਹ ਮੈਨੂੰ ਫੋਲੋ ਕਰ ਲਓ। Thank you.